ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਗੁਰਮਤਿ ਮਾਰਗ ਵਿੱਚ ਧਿਆਨ ਔਰ ਧਿਆਇਆ ਦੀ ਮਹੱਤਤਾ ਸਮਝਣ ਦੀ ਲੋੜ ਹੈ, ਧਿਆਨ ਦੇ ਸੰਕਲਪ ਨੂੰ ਜਾਣਨ ਦੀ ਲੋੜ ਹੈ ਔਰ ਪੂਰਨ ਧਿਆਨ ਕੀ ਹੁੰਦਾ ਇਹ ਵੀ ਸਮਝਣ ਦੀ ਲੋੜ ਹੈ। ਗੁਰਬਾਣੀ ਵਿਚਾਰਨ ਨਾਲ ਪਤਾ ਚੱਲ ਜਾਏਗਾ ਕਿ ਧਿਆਨ ਦੀ ਅਵਸਥਾ ਵਿੱਚ ਕੋਈ ਦੁੱਖ, ਰੋਗ, ਵਿਘਨ ਨਹੀਂ ਆ ਸਕਦਾ, ਅਗਰ ਪੂਰਨ ਧਿਆਨ ਦੀ ਅਵਸਥਾ ਪ੍ਰਾਪਤ ਹੋ ਜਾਏ। ਜਪਜੀ ਸਾਹਿਬ ਵਿੱਚ ਆਪਾਂ ਸਾਰੇ ਹੀ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪੂਰਨ ਧਿਆਨ ਦੀ ਅਵਸਥਾ ਪ੍ਰਾਪਤ ਕਰਨ ਨਾਲ ਲਿਬਰੇਸ਼ਨ ਹੋ ਜਾਂਦੀ ਹੈ। ਇਕੱਲੇ ਉਸ ਦੀ ਨਹੀਂ ਹੁੰਦੀ, ਬਲਕਿ ਉਹਦੇ ਸਾਰੇ ਸੰਗੀ ਸਾਥੀ ਵੀ ਉਹ ਤੋਂ ਸਿੱਖਿਆ ਲੈ ਕੇ ਪੂਰਨ ਧਿਆਨ ਦੀ ਅਵਸਥਾ ਪ੍ਰਾਪਤ ਕਰਕੇ ਤਰ ਜਾਂਦੇ ਹਨ। ਸੋ ਧਿਆਨ ਦੀ ਅਵਸਥਾ ਬਹੁਤ ਉੱਚੀ ਹੈ, ਜਿਸ ਨੂੰ ਸਮਝਣ ਦੀ ਲੋੜ ਹੈ। ਪੂਰਨ ਧਿਆਨ ਦੀ ਅਵਸਥਾ ਸਮਝਣ ਵਾਸਤੇ ਸਾਨੂੰ ਕਰਮਖੰਡ ਦੀ ਪੌੜੀ ਵੱਲ ਧਿਆਨ ਦੇਣ ਦੀ ਲੋੜ ਹੈ, ਜਿੱਥੇ ਸੀਤੋ ਸੀਤਾ ਦੇ ਸ਼ਬਦ ਵਰਤੇ ਗਏ ਹਨ। ਸੋ ਪੂਰਨ ਧਿਆਨ ਦੀ ਅਵਸਥਾ ਪ੍ਰਾਪਤ ਹੁੰਦੀ ਹੈ ਅਗਰ ਸਾਡੀ ਸੁਰਤ ਔਰ ਸ਼ਬਦ ਦਾ ਮੇਲ ਇੱਦਾਂ ਦਾ ਹੋ ਜਾਵੇ ਕਿ ਦੋਨੋਂ ਆਪਸ ਸੀਤੇ ਜਾਣ, ਜਾਂ ਸਾਡੀ ਸੁਰਤ ਔਰ ਨਾਦ ਜਿਹੜੇ ਸਾਡੇ ਅੰਦਰ ਵੱਜ ਰਹੇ ਨੇ, ਨਾਦ ਨਾਲ ਸਾਡੀ ਸੁਰਤ ਇੱਦਾਂ ਜੁੜ ਜਾਏ, ਸੁਰਤ ਔਰ ਨਾਦ ਆਪਸ ਸੀਤੇ ਜਾਣ। ਇਹ ਪੂਰਨ ਧਿਆਨ ਦੀ ਅਵਸਥਾ ਹੈ। ਇਹ ਧਿਆਨ ਪ੍ਰਾਪਤ ਕਰਨ ਵਾਸਤੇ ਸਾਨੂੰ ਭਗਤੀ ਕਰਨੀ ਚਾਹੀਦੀ ਹੈ, ਬਹੁਤ ਤਪੱਸਿਆ ਕਰਨ ਦੀ ਲੋੜ ਹੈ, ਫਿਰ ਹੀ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਪਰ ਇਹ ਸਾਡਾ ਟਾਰਗੇਟ, ਨਿਸ਼ਾਨਾ ਹੋਣਾ ਚਾਹੀਦਾ ਹੈ, ਕਿਉਂਕਿ ਲਿਬਰੇਸ਼ਨ ਵੀ ਤਦ ਹੋਣੀ ਹੈ ਅਗਰ ਅਸੀਂ ਧਿਆਨ ਦੀ ਅਵਸਥਾ ਪ੍ਰਾਪਤ ਕਰ ਲਵਾਂਗੇ। ਹਰ ਧਿਆਵੇ ਹਰ ਧਿਆਵੇ ਤੁਧ ਜੀ, ਸੇ ਜਨ ਜਗ ਮੈਂ ਸੁਖ ਵਾਸੀ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।